Happy birthday to you, happy birthday to you. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਵੱਡੇ ਬਾਈ ਦਾ, ਬੰਟੇ ਬਾਈ ਦਾ ਜਨਮ ਦਿਨ ਆ ਜੀ, ਤੇ ਨਾਲ ਸਾਡੇ ਛੋਟੇ ਦਾ, ਹਰਪ੍ਰੀਤ ਦਾ ਵੀ ਜਨਮ ਦਿਨ ਆ। ਉਹ ਉੱਥੇ ਬਾਹਰ ਕੈਨੇਡਾ ਦੇ ਵਿੱਚ ਆ। ਇਹਨਾਂ ਦਾ ਦੋਨਾਂ ਦਾ ਜਨਮ ਦਿਨ ਇੱਕੋ ਤਰੀਕ ਨੂੰ ਹੀ ਹੁੰਦਾ ਵਾ, 8 ਸਤੰਬਰ ਨੂੰ। ਅੱਜ ਸਾਡੇ manukhta di Sewa ਪਰਿਵਾਰ ਦੇ ਸਾਰੇ ਬੱਚੇ, ਸਾਰੇ ਮੈਂਬਰ ਰਲ ਕੇ ਅਸੀਂ ਖੁਸ਼ੀਆਂ ਸਾਂਝੀਆਂ ਕਰਦੇ ਹਾਂ। ਅਰਦਾਸ ਕਰਿਓ ਸੱਚੇ ਪਾਤਸ਼ਾਹ ਇਹ ਖੁਸ਼ੀਆਂ ਇਸੇ ਤਰ੍ਹਾਂ ਹੀ ਬਰਕਰਾਰ ਰੱਖਣ, ਤੰਦਰੁਸਤ ਰਹਿਣ। ਮੇਰਾ ਛੋਟਾ ਭਰਾ ਵੀ ਤੇ ਸਾਡਾ ਵੱਡਾ ਭਰਾ ਬੰਟਾ ਬਾਈ ਵੀ। ਬੰਟੇ ਬਾਈ ਨੇ ਜ਼ਿੰਦਗੀ ਦੇ ਵਿੱਚ ਹਰ ਔਖੇ ਸੌਖੇ ਸਮੇਂ ਅਸੀਂ ਇਕੱਠਿਆਂ ਨੇ, ਦੋਨੇ ਭਰਾਵਾਂ ਨੇ ਆਪਣਾ ਜੀਵਨ ਕੱਟਿਆ। ਬਹੁਤ ਵਾਰ ਜ਼ਿੰਦਗੀ 'ਚ ਉਹ ਪੜਾਅ ਦੇਖੇ ਜਦੋਂ ਬੰਦਾ ਕਹਿੰਦਾ ਹੀ ਬਸ ਹੁਣ ਨਹੀਂ ਕੁਛ ਕਰ ਸਕਦੇ, ਪਰ ਪਰਮਾਤਮਾ ਨੇ ਹਮੇਸ਼ਾ, ਸੱਚੇ ਪਾਤਸ਼ਾਹ ਨੇ ਸਾਥ ਦਿੱਤਾ, ਕਿਉਂਕਿ ਵੱਡੇ ਭਰਾ ਦਾ ਹੱਥ ਸਿਰ ਤੇ ਸੀਗਾ। ਹਮੇਸ਼ਾ ਗੁਰੂ ਸਾਹਿਬ ਨੇ ਕਿਰਪਾ ਕਰੀ, ਛੋਟੇ ਭਰਾਵਾਂ ਦਾ ਹੌਸਲਾ ਨਾਲ ਸੀਗਾ। ਇਹ ਜ਼ਿੰਦਗੀ ਦੇ ਵਿੱਚ ਰਿਸ਼ਤੇ ਸਾਡੇ ਬਹੁਤ ਮਾਇਨੇ ਰੱਖਦੇ ਆ। ਸਾਡੀਆਂ ਸੱਜੀਆਂ ਖੱਬੀਆਂ ਬਾਹਾਂ ਹੁੰਦੇ ਨੇ ਇਹ ਵੱਡੇ ਭਰਾ ਸਾਡੇ, ਛੋਟੇ ਭਰਾ। ਪਰ ਆਪਾਂ ਕਈ ਵਾਰ ਛੋਟੀਆਂ ਛੋਟੀਆਂ ਗੱਲਾਂ ਕਰਕੇ ਇੱਕ ਦੂਸਰੇ ਤੋਂ ਦੂਰ ਹੋ ਜਾਂਦੇ ਹਾਂ, ਇੱਕ ਦੂਸਰੇ ਦੇ ਨਾਲ ਇੰਨੀ ਕੁੜੱਤਣ ਵਧਾ ਲੈਂਦੇ ਹਾਂ ਵੀ ਅਸੀਂ ਇੱਕ ਦੂਸਰੇ ਨੂੰ ਬੁਲਾਉਣਾ ਵੀ ਪਸੰਦ ਨਹੀਂ ਕਰਦੇ, ਇੱਕ ਦੂਸਰੇ ਵੱਲ ਦੇਖਣਾ ਵੀ ਪਸੰਦ ਨਹੀਂ ਕਰਦੇ, ਇੱਕ ਦੂਸਰੇ ਦੀ ਗੱਲ ਵੀ ਸੁਣਨਾ ਪਸੰਦ ਨਹੀਂ ਕਰਦੇ। ਪਰ ਅੱਜ ਭੈਣੋ ਤੇ ਭਰਾਵੋ, ਸਮਾਂ ਆਪਣਿਆਂ ਦੇ ਨਾਲ ਖੜਨ ਦਾ, ਆਪਣਿਆਂ ਦੇ ਨਾਲ ਜੁੜਨ ਦਾ ਵਾ। ਆਪਾਂ ਦੇਖਿਆ ਹੜ੍ਹ ਆਏ ਆ, ਲੋਕ ਤੜਕੇ ਮੰਨ ਲਓ 3 ਵਜੇ ਇੱਦਾਂ ਪਾਣੀ ਆ ਗਿਆ, ਸੁੱਤੇ ਪਏ ਲੋਕ ਰੁੜ ਗਏ। ਕਿੰਨੇ ਲੋਕ, 29 ਬੰਦਿਆਂ ਦੀ ਮੌਤ ਹੋ ਚੁੱਕੀ ਆ ਉੱਥੇ ਹੁਣ ਤੱਕ ਜਿਹੜੀ ਪੁਸ਼ਟੀ ਹੋਈ। ਪਤਾ ਹੀ ਨਹੀਂ ਲੱਗਿਆ, ਇੱਕ ਪਲ ਦੇ ਵਿੱਚ ਸਭ ਕੁਝ ਖੇਰੂ ਖੇਰੂ ਹੋ ਗਿਆ। ਕਿੰਨੀਆਂ ਖਬਰਾਂ, ਕਿੰਨੀਆਂ ਗੱਲਾਂ ਆਪਾਂ ਰੋਜ਼ ਸੁਣਦੇ ਆ, ਕਿੰਨੇ ਬੰਦੇ ਦੁਨੀਆ ਤੋਂ ਤੁਰ ਜਾਂਦੇ ਆ, ਕੋਈ ਐਕਸੀਡੈਂਟ ਦੇ ਵਿੱਚ, ਕੋਈ ਕਿਵੇਂ, ਕੋਈ ਕਿਵੇਂ। ਜ਼ਿੰਦਗੀ ਦਾ ਇੱਕ ਪਲ ਦਾ ਭਰੋਸਾ ਨਹੀਂ, ਇੱਕ ਮਿੰਟ ਦਾ ਭਰੋਸਾ ਨਹੀਂ ਸਾਡਾ। ਤੇ ਅਸੀਂ ਪਤਾ ਨਹੀਂ ਕਿਉਂ ਐਡੀਆਂ ਵੱਡੀਆਂ ਵੱਡੀਆਂ ਖੁਆਇਸ਼ਾਂ ਪਾਲ ਲੈਂਦੇ ਹਾਂ, ਐਡੇ ਐਡੇ ਵੱਡੇ ਵਹਿਮ ਪਾਲ ਲੈਂਦੇ ਹਾਂ ਵੀ ਸ਼ਾਇਦ ਮੈਂ ਹੀ ਆ ਸਭ ਕੁਝ, ਮੇਰੇ ਤੋਂ ਬਿਨਾਂ ਕੁਝ ਹੋ ਹੀ ਨਹੀਂ ਸਕਦਾ, ਮੈਂ ਹੀ ਕੀਤਾ, ਜੇ ਕਿਸੇ ਦਾ ਕੀਤਾ, ਕਿਸੇ ਦੂਜੇ ਨੇ ਤਾਂ ਕੀਤਾ ਹੀ ਨਹੀਂ, ਮੈਂ ਹੀ ਸਾਰਿਆਂ ਲਈ ਕਰਦਾ ਰਿਹਾ। ਕਰਨ ਵਾਲਾ ਤਾਂ ਉੱਪਰ ਬੈਠਾ ਭਾਈ, ਕਰਨ ਕਰਾਉਣ ਵਾਲਾ ਤਾਂ ਉਹ ਬੈਠਾ। ਸੁਪਨਿਆਂ ਦੇ ਘਰ ਦੀ ਸੇਵਾ ਸ਼ੁਰੂ ਕਰਨ ਦੀ ਗੱਲ ਕਰੀਏ, ਚਾਹੇ ਜ਼ਿੰਦਗੀ ਦੇ ਉਸ ਤੋਂ ਪਹਿਲਾਂ ਵਾਲੇ ਕੌੜੇ ਮਿੱਠੇ ਤਜਰਬਿਆਂ ਦੀ ਗੱਲ ਕਰੀਏ, ਹਮੇਸ਼ਾ ਵੱਡਾ ਬਾਈ ਨਾਲ ਖੜਾ, ਇਹਦਾ ਹੌਸਲਾ, ਇਹਦਾ ਆਸਰਾ ਹਮੇਸ਼ਾ ਨਾਲ ਰਿਹਾ, ਜਿਹਦੇ ਸਦਕੇ ਅਸੀਂ ਅੱਜ ਐਡੇ ਵੱਡੇ ਪਰਿਵਾਰ ਦੇ ਵਿੱਚ ਰਹਿੰਦੇ ਹਾਂ। ਗੁਰੂ ਸਾਹਿਬ ਨੇ ਸਾਡੇ ਤੇ ਐਡੀ ਵੱਡੀ ਕਿਰਪਾ ਕੀਤੀ, ਸਾਨੂੰ ਸੁਪਨਿਆਂ ਦੇ ਘਰ ਵਿੱਚ ਸੇਵਾ ਦਾ ਇੱਕ ਛੋਟਾ ਜਿਹਾ ਹਿੱਸਾ ਦਿੱਤਾ। ਉਹ ਸੇਵਾ ਜਿਹੜੀ ਸਾਡੀ ਔਕਾਤ ਹੀ ਨਹੀਂ ਸੀ ਕਰਨ ਦੀ, ਸਾਡੇ ਕੋਲੇ ਇੰਨੀ ਵੀ ਹੈਸੀਅਤ ਨਹੀਂ ਸੀ ਵੀ ਅਸੀਂ 20 ਬੰਦਿਆਂ ਨੂੰ ਪ੍ਰਸ਼ਾਦਾ ਛਕਾ ਸਕੀਏ, ਪਰ ਗੁਰੂ ਸਾਹਿਬ ਨੇ ਅੱਜ ਐਡੀ ਵੱਡੀ ਕਿਰਪਾ ਕੀਤੀ ਆ, ਐਡੇ ਵੱਡੇ ਪਰਿਵਾਰ ਦਾ ਸਾਨੂੰ ਹਿੱਸਾ ਬਣਾਇਆ। ਕਿੰਨੇ ਸਾਡੇ ਪੁੱਤ ਨੇ, ਕਿੰਨੀਆਂ ਹੀ ਧੀਆਂ ਨੇ, ਕਿੰਨੇ ਹੀ ਬਾਪੂ ਨੇ, ਕਿੰਨੀਆਂ ਹੀ ਮਾਵਾਂ ਨੇ, ਕਿੰਨੇ ਹੀ ਵੀਰ ਨੇ, ਕਿੰਨੀਆਂ ਹੀ ਭੈਣਾਂ ਨੇ। ਬਸ ਗੁਰੂ ਸਾਹਿਬ ਕਿਰਪਾ ਕਰਨ, ਸੱਚੇ ਪਾਤਸ਼ਾਹ ਮਿਹਰ ਕਰਨ, ਇਸੇ ਤਰ੍ਹਾਂ ਸਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਮੇਰਾ ਛੋਟਾ ਭਰਾ ਹਰਪ੍ਰੀਤ ਸਿੰਘ ਕੈਨੇਡਾ ਦੇ ਵਿੱਚ ਬੈਠਾ, ਇਕਵਿੰਦਰਜੀਤ ਸਿੰਘ, ਦੋਨਾਂ ਨੇ ਆਪਣੀ ਜ਼ਮੀਨ ਦਾ ਹਿੱਸਾ ਦਿੱਤਾ, ਜਿਹਦੇ ਕਰਕੇ ਇੱਥੇ ਸੁਪਨਿਆਂ ਦਾ ਘਰ ਬਣ ਸਕਿਆ। ਅੱਜ ਛੋਟੇ ਦਾ ਭਰਾ ਦਾ ਵੀ ਜਨਮ ਦਿਨ ਆ, ਹਰਪ੍ਰੀਤ ਦਾ, ਤੇ ਗੁਰੂ ਸਾਹਿਬ ਉਹਨੂੰ ਵੀ ਤੰਦਰੁਸਤੀਆਂ ਤਰੱਕੀਆਂ ਬਖਸ਼ਣ, ਉਹਦੀ ਜ਼ਿੰਦਗੀ 'ਚ ਵੀ ਖੁਸ਼ੀਆਂ ਤੇ ਚੜ੍ਹਦੀ ਕਲਾ ਹੋਵੇ, ਉਹਦੀਆਂ ਹਰ ਮਨੋਕਾਮਨਾਵਾਂ ਪੂਰੀਆਂ ਹੋਣ। ਤੇ ਬੰਟੇ ਬਾਈ ਦੀ ਸਾਡੇ ਦੀ ਸਿਹਤ ਥੋੜ੍ਹੀ ਜਿਹੀ ਪਿਛਲੇ ਆਹ ਸਾਲ ਦੇ ਵਿੱਚ ਠੀਕ ਨਹੀਂ ਰਹੀ, ਅਰਦਾਸ ਕਰਿਓ ਬਾਈ ਦੀ ਸਿਹਤ ਤੰਦਰੁਸਤ ਚੜ੍ਹਦੀ ਕਲਾ ਵਿੱਚ ਰਵੇ। ਸਾਰੇ ਭੈਣ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਆ, ਜ਼ਰੂਰ ਅਰਦਾਸ ਬੇਨਤੀ ਕਰਿਓ ਮੇਰੇ ਵੱਡੇ ਭਰਾ ਵਾਸਤੇ ਵੀ ਤੇ ਛੋਟੇ ਵਾਸਤੇ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। Happy birthday to you, happy birthday to you.